ਲੈ ਜਾਣਾ ਮਾਰ ਲਿਆ ਟੀਕਾ ਏ। ਕੱਲ ਨੂੰ ਸ਼ਾਮ ਨੂੰ ਬੰਨ ਲਵਾ ਦੇ, ਇੱਕ ਛੱਤੀ ਘੰਟਿਆਂ ਬਾਅਦ ਫੇਰ ਲਵਾ ਦੇ, ਇੱਕ ਟੀਕਾ ਲਾਉਣਾ ਇੱਕ ਬੰਨ ਲਵਾ ਦੇ।
ਹੂੰ ਹਟ ਜਾ।
ਚਾਹ ਬਣਾਵਾਂ ਕਿ
ਨਾ ਬਾਈ, ਉਹ ਲੋੜ ਨਹੀਂ। ਇਹਨਾਂ ਦਾ ਕੁਛ ਨਹੀਂ ਕਰਿਆ ਯਾਰ, ਉਹ ਘੋੜੀ ਅੰਦਰੋਂ ਸੈੱਟ ਹੈ ਜਮਾਂ।
ਫਿੱਟ ਆ ਜੀ। ਹੂੰ, ਜਮਾਂ ਸਹੀ। ਅੱਗੇ ਆਪਾਂ ਇਹਦੇ ਅੰਦਰ ਸਵੈਲਿੰਗ ਸੀ ਨਾ ਜਦੋਂ ਪਹਿਲੀ ਵਾਰ ਮੈਂ
ਹਾਂ, ਪਹਿਲੀ ਵਾਰ ਜਦੋਂ ਦੋ ਤਿੰਨ ਮਹੀਨੇ ਗਏ।
ਹਾਂ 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 ਆਂਡੇ ਚਾਰ ਪੰਜ ਤਿਆਰ ਕਰਦੇ ਸੀ।
ਛੋਟੇ ਛੋਟੇ ਹੀ ਆਂਡੇ ਦਾ ਕਾਰ ਨਹੀਂ ਸੀ। ਹੂੰ ਹੂੰ।
ਹਾਂ, ਉਹ ਅੰਦਰੋਂ ਸੈੱਟ ਜਮਾਂ, ਘੋੜੀ ਬੱਚੇ ਦਾ ਨਹੀਂ ਆਇਆ, ਪੂਰੀ ਟਾਈਟ।
ਕੋਈ
ਹੁਣ ਇਹ ਆ ਗੋਲੀਆਂ ਲਾਉਣੇ ਆ, ਇੱਕ ਟੀਕਾ ਤੁਹਾਨੂੰ ਦੇ ਦੇਣੇ, ਆਪਾਂ ਨੂੰ ਨੌਵੇਂ ਮਹੀਨੇ ਮਿਲਾਵਾਂਗੇ।
ਗੋਲੀਆਂ ਗਾਲੀਆਂ ਪਈਆਂ ਜੀ ਹਜੇ ਬਹੁਤ ਮੈਨੂੰ ਲੱਗਦਾ। ਠੀਕ ਹੈ, ਕੋਈ ਚੱਕਰ ਨਹੀਂ।
ਠੀਕ ਹੈ। ਵਧੀਆ ਰੁੱਤ ਆ, ਘੋੜੀ ਜਮਾਂ ਸਹੀ ਆ। ਘੋੜੀ ਨੇ ਆਪੇ ਹੀਟ ਚੱਕ ਲੈਣੀ, ਕੁਛ ਨਹੀਂ ਕਰਨਾ ਪੈਣਾ ਇਹਨੂੰ। ਉਹ ਸਾਰਾ ਗੋਲੀਆਂ ਦਾ ਕੋਰਸ ਕਰ।
ਠੀਕ ਹੈ।
ਕਿਹੜਾ ਘੋੜਾ ਛੱਡਣਾ ਤੇ ਕਿਹੜੇ ਘੋੜੇ ਤੇ ਬਣਾਉਣੀ ਆ ਇਹ? ਦੇ ਉਹਨੂੰ ਸ਼ਾਮ ਨੂੰ ਘੋੜਾ ਟੀਕਾ ਲਿਆ ਦੇ ਲਾ। ਕੰਜਰ ਦਾ ਪੂਛ ਹੀ ਨਹੀਂ ਚੱਕੀ ਦੀ ਤੇਰੇ ਤੋਂ ਦਾ। ਲਵਾਓ ਜੰਪ ਇਹਨੂੰ ਅੱਠ ਵਜੇ ਰਾਤ ਨੂੰ। ਓਕੇ, ਚੱਕ ਰੱਖ, ਕਿੱਡੀ ਕੁ ਭਾਰੀ ਆ?
ਭਾਰੀ ਤਾਂ ਹੈ ਨਹੀਂ।
ਤੇ ਫਿਰ ਤੂੰ ਤਾਂ ਬਹਿੰਦਾ ਜਾਂਦਾ ਥੱਲੇ ਹੀ।
ਲੱਗਦਾ ਹੈ।
ਚੱਲ ਰੱਖਿਆ ਟੀਕਾ ਲਿਆ ਭਰ ਕੇ ਓਏ। ਤਾਂ ਬਾਬੇ ਦੀਆਂ ਘੋੜੀਆਂ ਰਹਿ ਜਾਣਗੀਆਂ ਇੱਥੇ ਦੋਵੇਂ। ਲਿਆ ਰੱਖਿਆ ਦਸ ਦਿਨ।
ਏ ਬਸ ਕੁੱਕੋ।
ਬਸ ਓਏ,
ਏ
ਅੱਜ ਕਿੰਨਾ ਟਾਈਮ ਹੋ ਗਿਆ ਬਾਈ?
ਮੇਰੇ ਹਿਸਾਬ ਨਾਲ ਡੇਢ ਮਹੀਨਾ ਹੋ ਗਿਆ ਵੀਰੇ। ਨੌ ਨੂੰ ਤੇ ਡੇਢ ਮਹੀਨਾ।
ਨੌ ਨੂੰ
ਹਾਂਜੀ, ਨੌ ਨੂੰ ਤਾਂ ਦੋ ਮਹੀਨੇ ਹੋ ਜਾਣੇ ਥੋੜਾ ਹੋ ਗਿਆ।
ਜ਼ੋਰ ਮਾਰ, ਜ਼ੋਰ ਮਾਰ, ਐ ਐ ਚੱਕ ਤੂੰ, ਐ ਲੋਕ ਲਾ ਜੇ ਐ ਐ ਚੱਕ।
ਹਾਂਜੀ, ਉਹ ਭਾਣ ਦੇ ਨੇ ਉਧਰ ਘੋੜੀਆਂ ਲੈਣ। ਇੱਥੇ ਰੋਕ ਲਓ ਯਾਰ ਬਾਈ ਬਣ ਕੇ, ਇੱਧਰ ਘੋੜੀਆਂ ਨਾ, ਇੱਧਰ ਘੋੜੀਆਂ ਨਾ ਹਿਲਾ ਦਿਓ ਘਾਹ
ਇੱਧਰ ਰੋਕ ਲਓ, ਇੱਧਰ ਹੀ ਰੋਕ ਲਓ ਪਿੱਛੇ।
ਬਈ ਘੋੜੀ ਤਾਂ ਤੇਰੀ ਗੱਭਣ ਆ ਯਾਰ।
ਗੱਬਣ।
ਹੂੰ, ਦੇਖੀ
ਯਾਰ ਮੇਰਾ ਹਾਲਾ ਮੈਨੂੰ ਵੀ ਲੱਗਦੀ ਸੀ ਹੀਟ ਨਹੀਂ ਕੱਢੀ ਘੋੜੀ ਨੇ, ਲੇਵਾ ਜਿਹਾ ਵੀ ਕੱਢੇ।
ਇਹ ਗੱਭਣ ਤੂੰ ਡੇਢ ਦੀ ਕਹਿੰਦਾ ਤਾਂ ਜ਼ਿਆਦੇ ਦੀ ਹੈ ਯਾਰ।
ਅੱਛਾ,
ਉਦੋਂ ਪਹਿਲਾਂ ਕਿਤੇ ਮਲਾਈ ਹੋਵੇ ਕਿ ਨਹੀਂ?
ਨਹੀਂ ਪਹਿਲਾਂ ਤਾਂ ਨਹੀਂ ਮਲਾਈ ਘੋੜੀ, ਨੌ ਅੱਠ ਨੌ ਤਰੀਕ ਨੂੰ ਮਲਾਈ ਸੀ, ਇਹ ਨਹੀਂ ਪਤਾ ਭੈਣ ਚੋਦ।
ਛੱਡਣਾ ਨਾ, ਛੱਡਣਾ ਨਾ, ਲਾ ਕੇ ਰੱਖ।
ਇਹ ਤਾਂ ਘੱਟ- ਵੱਧ ਤੋਂ ਵੱਧ ਜੀ ਦੋ ਮਹੀਨੇ ਹੋ ਗਏ ਹੋਣਗੇ। ਨਹੀਂ ਦੋ ਤਾਂ ਹੋਏ ਨਹੀਂ ਗਏ, ਨੌ ਤਰੀਕ ਦਾ ਤਾਂ ਕਨਫਰਮ ਹੀ ਹੈ ਜੀ।
ਯਾਰ ਆਏ ਵੀ ਤੇਰੇ ਕੋਲ ਪਹਿਲੀ ਵਾਰ ਆਏ ਤਾਂ ਚੱਕਰ 'ਚ ਹੀ ਪਤਾ ਕੰਮ।
ਹਾਂਜੀ,
ਆਏ ਵੀ ਤੁਹਾਡੇ ਕੋਲ ਪਹਿਲੀ ਵਾਰ ਨਹੀਂ ਤਾਂ ਚੱਕਰ 'ਚ ਹੀ ਪਤਾ ਕੰਮ ਹੁੰਦਾ।
ਹਾਂ,
ਗੱਭਣ ਆ ਬਾਈ।
ਗੱਬਣ
ਹੂੰ। ਪਰ ਸਾਲਾ ਡੇਢ ਮਹੀਨੇ ਦਾ ਐਡਾ ਬੱਚਾ ਨਹੀਂ ਹੁੰਦਾ। ਇਹ ਵੀ ਗੱਲ ਨਾਲ ਪੂਰੀ ਗੱਭਣ
ਗੱਬਣ
ਜਾਂ ਥੋੜੀ ਜ਼ਿਆਦੇ ਆ।
ਫੈਟ ਫੂਟ ਨਾ ਬਾਹਲੀ ਹੋਵੇ।
ਹਾਂ,
ਪਰ ਉਹਦੇ ਜਿੱਦੇ ਚੈੱਕ ਕਰਾਈਆਂ ਉਹਦੇ ਫੈਟ ਫੂਟ ਹੈ ਨਹੀਂ ਸੀ, ਉਹਦੇ ਖਾਲੀ ਆਂਡਾ ਬਣਿਆ ਸਾਰਾ ਕੁਝ ਡਾਕਟਰ ਨੇ ਕਨਫਰਮ ਦੱਸਿਆ।
ਆਹ ਘੋੜੀ ਗੱਭਣ ਆ।
ਮਹੀਨਾ ਤਾਂ ਡੇਢ ਕੀ ਹੋਇਆ ਡਾਕਟਰ ਸਾਹਿਬ, ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਯਾਰ
ਪਾਪਾ ਆਹ ਲਾਉਣੀ ਸੀ ਪਹਿਲਾਂ ਕੰਡਿਆਲਾ।
ਚਲੋ ਉਹਨੂੰ ਪਾ ਤੂੰ, ਉਹਨੂੰ ਪਾ।
ਮਹੀਨੇ ਨੂੰ ਚੈੱਕ ਕਰ ਲਾਂਗੇ ਤੈਨੂੰ,
ਉਹ ਤਾਂ ਦੇਖ ਲੈਂਦੇ ਆ, ਜੁਗਨੀ ਜਦੋਂ ਭੱਜੀ ਫਿਰਦੀ ਵੀਡੀਓ ਦੇਖੀ?
ਨਹੀਂ, ਚੌਵਾਂ ਨੂੰ ਡੇਢ ਨੂੰ ਕਰ।
ਤੇ ਜੁਗਨੀ ਜਦੋਂ ਭੱਜੀ ਫਿਰਦੀ ਵੀਡੀਓ ਨਾ ਤੇਰੇ ਫੋਨ 'ਚ?
ਡੇਢ ਕੁ ਮਹੀਨੇ ਨੂੰ ਫਿਰ ਚੈੱਕ ਕਰ ਲਾਂਗੇ ਜੀ, ਕੋਈ ਗੱਲ ਨਹੀਂ ਜੇ ਤੁਸੀਂ ਫੇਰ ਆਏ।
ਹਾਂ, ਹੈਲੋ।
ਜਿੱਦਣ ਮਿਲਾਉਣ ਗਏ ਸੀ।
ਹਾਂ, ਵੀ
ਭੁੱਲੇ ਕੋਲੇ
ਹੂੰ, ਇਹਨੂੰ ਵੀ ਉਹਦੇ ਡਾਊਟ ਹੀ ਕਹਿ ਗਏ ਸੀ, ਉਹਦੇ ਕਲੀਅਰ ਨਹੀਂ ਹੋ ਰਿਹਾ ਕੁਝ ਵੀ।
ਲੱਗੀ
ਉਹ ਆਪਾਂ ਛੇਤੀ ਵਾਲੀਆਂ ਕਰਾ ਤੀਆਂ ਸੀ ਨਾ ਸ਼ੁਰੂ।
ਹਾਂ, ਵੀਹਾਂ ਕੁ ਦਿਨਾਂ ਦੀ ਕਰਾ ਦਾਂਗੇ,
ਵੀਹਾਂ ਦੀ ਹੁੰਦੀ ਆ ਕੁੜੀ ਤਾਂ, ਵੀਹਾਂ ਦਾ ਹੀ ਸਵਾਦ ਆਉਂਦਾ ਕਰਨ ਦਾ। ਨਹੀਂ, ਵੀਹਾਂ ਦੀਆਂ, ਪੰਦਰਾਂ ਦੀਆਂ।
ਉਹਨੂੰ ਬਾਂਦਰ ਨੂੰ ਤਾਂ ਅੰਦਰ ਕਰ
ਇੱਕੇ ਦਿਨ ਦੀਆਂ ਮਿਲੀਆਂ ਹੋਈਆਂ ਨੇ।
ਉਹ ਨਿੱਕਾ ਫੜੀ ਤੇਲ ਉਰੇ ਆਈ ਓਏ।
ਫਰੀ ਤਾਂ
ਇਹਨਾਂ ਕੋਲ
ਤੇਲ ਦੇ।
ਆਵੇਗਾ ਪਿਆ ਥੱਲੇ।
ਇਹ ਵੀਹ ਦਾ
ਉਹ ਤਾਂ ਉਹ ਹੋਈ ਪਈ ਹੈ ਨਾ ਪੰਦਰਾਂ ਸੋਲਾਂ ਸਾਲਾਂ ਦੀ, ਇਹਦਾ ਇਹਦਾ ਤਾਂ ਆਪਾਂ ਛੱਡਦੇ ਵੀ ਨਹੀਂ ਦੁਬਾਰਾ ਘੋੜਾ, ਇਹ ਤਾਂ ਕੋਈ ਏਡੀ ਗੱਲ ਵੀ ਹੈ ਨਹੀਂ ਵੀ ਛਡਾਉਂਦੇ ਵੀ ਨਹੀਂ।
ਥੋੜਾ ਕੁਛ ਵੀ ਹੋਵੇ। ਇਹ ਕਿਹੜੇ ਤੋਂ ਆ? ਉਸੇ ਤੋਂ ਹੀ।
ਇਹ ਨਹੀਂ, ਇਹ ਰਣੀ ਵਾਲੇ ਦੇਵਰਾਜ ਤੋਂ ਆਇਆ। ਬਸ ਬੇਟਾ,
ਬਸ ਓਏ,
ਨਾ ਕਹਦੀ।
ਇਹਨੇ ਹੀਟ ਵੀ ਨਹੀਂ ਕੱਢੀ ਉਦੋਂ ਨੂੰ।
ਇਹਨੂੰ ਰੇਟ ਤਾਂ ਘਟਾਵਾਂਗੇ, ਰੇਟ ਹੁਣ ਘਟਾਉਣ ਦਾ ਫਾਇਦਾ ਨਹੀਂ।
ਹਾਂ, ਇਹ ਖਾਲੀ ਹੈ।
ਹਾਂ, ਕਰ ਲੈ ਹਾਂ ਕਰ।
ਚਲੋ ਇਹਨੂੰ ਤਾਂ ਫਾਲੂ ਰਹਿਣ ਦੇ ਡਾਕਟਰ ਸਾਹਿਬ, ਇਹਦਾ ਭਰਾਉਂਦੇ ਵੀ ਨਹੀਂ ਆਪਾਂ, ਉਹ ਤਾਂ ਫੜੀ ਰਹਿਣ ਦੇਣਾ, ਤਾਂ ਝੂਟੇ ਝਾਟਾ ਹੋ ਜਾਂਦਾ।
ਚਲੋ।
ਇਹ ਹਿਲਦੀ ਵੀ ਨਹੀਂ।
ਥੋੜਾ ਪਾਏਗਾ ਚਾਹੀਦਾ।
ਚੀਜ਼ ਨਾਲ ਜਰਾ ਸੌਖਾ ਭਰਨ ਜਾਂਦਾ। ਮਾੜਾ ਜਿਹਾ ਅੱਖ ਤੇ ਹੱਥ ਮਾਰ। ਹੋ ਗਏ ਸੈਂਤੀ ਅਠੱਤੀ ਦਿਨ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਨਹੀਂ ਖੜ ਜੀ ਬਾਈ, ਖੜ ਜੀ, ਖੜ ਜੀ।
ਗੱਭਣਾ ਜੀ
ਹਾਂ,
ਇਹਦਾ ਆਪਣੇ ਵਾਲੇ ਲੈ ਵੀ ਅੱਜ ਸਾਰੀਆਂ ਆਪਣੇ ਵਾਲੀਆਂ ਚੈੱਕ।
ਇਹ ਆਪਣੇ ਵਾਲੇ ਤੋਂ ਹੀ ਗਰਮੀ ਸ਼ੋ ਕਰਦੀ ਪਈ ਹੈ ਘੋੜੀ। ਇਹਨੂੰ ਚਾਰ ਕੁ ਦਿਨ ਨਾ
ਤੋਰ ਕੇ ਲੈ ਕੇ
ਗਰਮੀ ਤਾਂ ਇਹ ਗਰਮੀ ਤਾਂ ਬਾਹਲੀ ਕਰ
ਇਹ ਭਜਾ ਕੇ ਲਿਆਏ ਆ।
ਹੀਟ। ਅੱਛਾ, ਹੀਟ ਨਾ ਲੱਸੀ ਦੁਪਹਿਰੇ
ਇਹ ਭੈਣ ਦਾ ਟੂਟੀਆਂ ਫੁੱਲ ਨੇੜੇ ਕਰਨਾ ਹੈ ਮੇਰਾ
ਚੱਕ ਪੁੱਤ। ਨਾ ਨਾ,
ਮੇਰਾ ਸ਼ੇਰ ਬੈਸ।
ਬੰਨ ਲਗੀ।
ਨਾ ਖੜੀ ਰਹਿਣ।
ਨਾ ਡਾਕਟਰ ਸਾਹਿਬ, ਇਹਨੂੰ ਆਪਾਂ ਐਵੇਂ ਵੀ ਚੈੱਕ ਕਰਨਾ ਵੀ ਵੀ ਇਹ ਘੋੜੀ ਪਹਿਲਾਂ ਕਿੰਨਾ ਕੁ ਚਿਰ ਪਹਿਲਾਂ ਬੱਚੇਦਾਨੀ ਕਿੰਨੀ ਕੁ ਕਾਬਲ ਹੈਗੀ ਆ ਗੱਭਣ ਹੋਣ ਦੇ ਜਾਂ ਕਿਵੇਂ ਆ, ਹਨਾ? ਇਹਦੇ ਤੇ
ਜੋ ਵੀ ਦਾ ਸਾਰਾ ਦਾ
ਲੈ ਲੈ
ਨਾ।
ਬਸ ਜੁਗਨੀ ਦਾ ਮੈਂ ਨਾ ਥੋੜੀ ਜਿਹੀ ਲਿੱਸੀ ਕਰਾਉਂ, ਉਹਦੀ ਚਰਬੀ ਨਾ ਕਿਤੇ ਮਿਸ ਜ਼ਿਆਦਾ ਕਰਾਉਂਦੀ ਹੋਵੇ।
ਲੱਸੀ। ਨਹੀਂ ਬਾਈ, ਹੋ ਨਹੀਂ ਸਕਦਾ ਘੋੜੀ ਨੜਿਨਵੇਂ ਪਰਸੈਂਟ ਗੱਭਣ ਬਾਂ ਇੱਕ ਪਰਸੈਂਟ
ਉਹ ਡਾਕਟਰ ਸਾਹਿਬ ਐਉਂ ਆ ਨਾ ਵੀ ਪੰਜੇ ਸਾਢੇ ਪੰਜਾਂ ਸਾਲਾਂ ਦੀ ਗੱਭਣ ਹੋਈ ਆ, ਬੱਚਾ ਓਵਰ ਗਰੋਥ ਕਰ ਸਕਦਾ।
ਕਰ ਸਕਦਾ। ਇਹ ਥੋੜੀ ਡਾਈਟ ਭਲਵਾਨਾਂ ਵਾਲੀ ਹੈ ਨਾ ਸਾਲੀ ਹੁਣ।
ਹਾਂ ਵੀ ਬੱਚਾ ਬੱਚਾ ਕੀ ਕਰ ਸਕਦਾ, ਬੱਚਾ ਆਮ ਜੱਜਮੈਂਟ ਨਾਲੋਂ ਵੱਡਾ ਹੋ ਸਕਦਾ, ਕਿਉਂਕਿ ਇੱਕ ਸਿਲੇ 'ਚ ਮਿਲੀ ਵੀ ਘੋੜੀ ਦੇ ਬੱਚੇ ਦਾ ਸਾਈਜ਼ ਡਾਕਟਰ ਸਾਹਿਬ ਤੇ ਇੱਕ ਪੰਜ ਸਾਲਾਂ ਖੜੀ ਰਹੀ ਘੋੜੀ ਦੇ ਬੱਚੇ ਦਾ ਸਾਈਜ਼ ਦਾ ਫਰਕ ਤਾਂ ਹੁੰਦਾ
ਹਾਂ, ਇਹ ਪਹਿਲਾਂ ਚੈੱਕ ਕਰਾ ਕੇ ਮਲਾਈ ਆ।
ਹਾਂਜੀ।
ਇਨਫੈਕਸ਼ਨ ਆ ਘੋੜੀ ਦੇ ਅੰਦਰ ਵੀਰਿਆ, ਜਿੰਨਾ ਮਰਜ਼ੀ ਮੱਥਾ ਮਾਰੀ ਜਾਏ, ਨਾ ਹੀਟ ਛੱਡਦੀ ਹੈ ਨਾ ਕੱਢਦੀ ਹੈ, ਚੰਗੀ ਤਰ੍ਹਾਂ ਹੀਟ ਨਹੀਂ ਲਾਉਂਦੀ ਇਹ।
ਹਾਂ।
ਜੀ।
ਇਹ ਆ ਗੁੰਗੀ ਜੀ ਹੀਟ, ਇਹਦੇ ਮੈਂ ਇੱਕ ਇੰਜੈਕਸ਼ਨ ਲਾਉਂਗਾ ਜੇ ਕਹਿੰਦੇ ਆ ਤਾਂ ਇੱਕ ਦੇ ਕੇ ਜਾਊਂਗਾ, ਬਹੱਤਰ ਘੰਟਿਆਂ ਬਾਅਦ ਲਾ ਲਿਓ।
ਜੀ ਵੀ ਸੀਗੀ ਇੱਕ ਜਿਹੜੀ, ਹਾਂ ਇਹ ਇਹ ਮੇਰੇ ਤੋਂ ਇੱਕ ਵਾਰੀ ਮੁੜ ਗਈ, ਉਹ ਤੋਂ ਬਾਅਦ ਇਹ ਤੁਹਾਡੇ ਕੋਲੇ ਪਹੁੰਚ ਗਏ।
ਜਿਹੜੀ ਮੀਰੀ ਸੀ। ਅੱਛਾ,
ਇੱਕ ਮਹੀਨੇ 'ਚ ਇਹਨਾਂ ਨੇ ਇਲਾਜ ਕਰਾ ਲਿਆ ਤੇ ਇੱਕ ਮਹੀਨੇ 'ਚ ਇਲਾਜ ਕਰਾਉਣ ਤੋਂ ਬਾਅਦ ਆਪਾਂ ਦੁਬਾਰਾ ਘੋੜਾ ਛੱਡਿਆ, ਗੱਭਣ ਹੋ ਗਈ।
ਹਾਂ ਹਾਂ ਹਾਂ
ਵੈਸੇ ਜਦੋਂ ਜਿੱਦੇ ਇਹ ਦੁਬਾਰਾ ਮੇਰੇ ਕੋਲੇ ਆਇਆ, ਉਦੇ ਇਹ ਮੈਨੂੰ ਕਹਿੰਦਾ ਸੀ ਵੀ ਬਾਈ ਆਪਣੀ ਜੇ ਤਾਂ ਰਹਿ ਗਈ ਤਾਂ ਤਾਂ ਰੱਖ ਲਾਂਗੇ, ਵੀ ਜੇ ਨਾ ਰਹੀ ਤਾਂ ਤੂੰ ਮੇਰੀ ਰੀਲ ਜੀ ਪਾ ਦੀ, ਮੈਂ ਵੇਚ ਵੀ।
ਹਾਂ ਹਾਂ, ਅੱਛਾ, ਐਡ ਪਾ ਦੀ। ਹਾਂ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਨਹੀਂ ਬੰਦਾ ਪੂਰਾ।
ਹਾਂ ਵੀ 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 ਮੈਂ ਵੇਚ ਦੂੰਗਾ, ਵੀ ਮੈਂ ਰੱਖਣੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਢੁੱਡੀਕੇ ਆਪਾਂ ਬਾਈ ਜਥੇਦਾਰ ਦੀ ਘੋੜੀ ਚੈੱਕ ਕੀਤੀ ਹੈ ਬਾਈ ਜੀ ਨੇ। ਕਾਫੀ ਟਾਈਮ ਹੋ ਗਿਆ ਸੀ ਇਹਨਾਂ ਨੂੰ ਸਟਰਗਲ ਕਰਦਿਆਂ ਨੂੰ, ਡੇਢ ਪੌਣੇ ਦੋ ਸਾਲਾਂ ਨੂੰ ਇਹਨਾਂ ਨੂੰ ਹੋ ਗਿਆ। ਘੋੜੀ ਵਾਰ-ਵਾਰ ਰਿਪੀਟ ਕਰ ਰਹੀ ਸੀ। ਬਾਈ ਜੀ ਉਹਨਾਂ ਨੇ ਆਪਣਾ ਨੰਬਰ ਲਿਆ, ਚਲੋ ਆਪਣੇ ਨਾਲ ਰਾਬਤਾ ਕੀਤਾ। ਆਪਾਂ ਇਹਦਾ ਬਣਦਾ ਟਰੀਟਮੈਂਟ ਜੋ ਸੀ, ਆਪਾਂ ਨੂੰ ਇਹਦੀ ਜੱਜਮੈਂਟ ਆਈ, ਉਹਦੇ ਅਕੋਰਡਿੰਗ ਆਪਾਂ ਇਹਦਾ ਇਲਾਜ ਕੀਤਾ ਤੇ ਜੰਪ ਦਵਾਇਆ ਤੇ ਘੋੜੀ ਗੱਭਣ ਆ। ਬਾਈ ਜੀ ਹੋਣੀ ਸੈਂਤੀ ਅਠੱਤੀ ਦਿਨ ਦੀ ਘੋੜੀ ਗੱਭਣ ਦੱਸਦੇ ਆ, ਪਰ ਘੋੜੀ ਗੱਭਣ ਆ, ਬੱਚੇ ਦੀ ਗਰੋਥ ਘੱਟ ਆ। ਘੋੜੀ ਇਦਾਂ ਬੱਚਾ ਸ਼ੋਅ ਕਰਦਾ ਜਿਵੇਂ ਬਾਈ ਵੀਹ ਬਾਈ ਦਿਨਾਂ ਦਾ ਹੀ ਗੱਭਣ ਹੁੰਦੀ ਆ ਘੋੜੀ। ਤੇ ਇਹ ਆਪਣੇ ਲੋਪੋ ਵਾਲੇ ਬਾਈ ਸੁਖਜਿੰਦਰ ਦੇ ਕੋਲੇ ਘੋੜਾ ਹੈ ਪੋਰਸ, ਉਹਦੇ ਤੋਂ ਗੱਭਣ ਕਰਵਾਈ ਹੈ ਇਹਨਾਂ ਨੇ ਤੇ ਪੋਰਸ ਤੋਂ ਗੱਭਣ ਆ ਘੋੜੀ ਇਹ। ਤੇ ਇਹਦਾ ਜੋ ਵੀ ਹੈਗਾ ਸੀ ਟਰੀਟਮੈਂਟ ਕੀਤਾ ਗਿਆ ਤੇ ਕੱਲ ਗੱਭਣ ਚੈੱਕ ਪਾਸ ਹੋ ਗਈ ਆ। ਬੱਚੇ ਦੀ ਥੋੜੀ ਗਰੋਥ ਘੱਟ ਆ ਤੇ ਉਹ ਕੋਈ ਗੱਲ ਨਹੀਂ, ਚਲੋ ਬਾਈ ਜੀ ਉਹਨਾਂ ਨੂੰ ਅੱਗੇ ਉਹਦਾ ਵੀ ਕੋਈ ਜਿਹੜਾ ਬਣਦਾ ਹੱਲ ਦੱਸਿਆ ਗਿਆ।